ਗੱਲ ਕਰਾਂਗੇ leader of opposition rahul gandhi ਦੀ। ਟੈਰਿਫ ਵਾਰ ਵਿਚਾਲੇ ਰਾਹੁਲ ਗਾਂਧੀ ਦੇ ਵੱਲੋਂ ਯੂਐਸ ਦੌਰਾ ਕੀਤਾ ਜਾ ਰਿਹਾ। ਅਮਰੀਕਾ ਪਹੁੰਚੇ ਰਾਹੁਲ ਗਾਂਧੀ। boston ਏਅਰਪੋਰਟ ਤੇ ਰਾਹੁਲ ਗਾਂਧੀ ਦਾ ਨਿੱਘਾ ਭਰਵਾਂ ਸਵਾਗਤ ਕੀਤਾ ਗਿਆ। ਰੋਡ ਆਈਲੈਂਡ ਵਿਖੇ ਬ੍ਰਾਊਨ ਯੂਨੀਵਰਸਿਟੀ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਇੱਕੀ ਤੇ ਬਾਈ ਅਪ੍ਰੈਲ ਨੂੰ ਬ੍ਰਾਊਨ ਯੂਨੀਵਰਸਿਟੀ 'ਚ ਲੈਕਚਰ ਰਾਹੁਲ ਗਾਂਧੀ ਦੇਣਗੇ। ਪ੍ਰਵਾਸੀ ਭਾਰਤੀਆਂ ਨੂੰ ਵੀ ਰਾਹੁਲ ਗਾਂਧੀ ਦੇ ਵੱਲੋਂ ਮਿਲਿਆ ਜਾਏਗਾ, ਕਿਉਂਕਿ ਟੈਰਿਫ ਵਾਰ ਦੇ ਵਿਚਾਲੇ ਯੂਐਸ ਦਾ ਦੌਰਾ ਕੀਤਾ ਗਿਆ ਹੈ। ਰਾਹੁਲ ਗਾਂਧੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ boston ਏਅਰਪੋਰਟ ਤੇ ਜਦੋਂ ਉੱਤੇ ਤੇ ਉੱਥੇ ਉਹਨਾਂ ਦਾ ਨਿੱਘਾ ਤੇ ਭਰਵਾਂ ਸਵਾਗਤ ਕੀਤਾ ਗਿਆ। ਹਾਲ ਫਿਲਹਾਲ 'ਚ ਡੋਨਲਡ ਟਰੰਪ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ, ਐਲਾਨ ਕੀਤਾ ਗਿਆ ਸੀ ਕਿ ਜਿਸ ਤਰੀਕੇ ਨਾਲ ਭਾਰਤ ਅਮਰੀਕਾ ਤੇ ਟੈਰਿਫ ਲਗਾਉਂਦਾ ਹੈ ਹੰਡਰਡ ਪਰਸੈਂਟ ਐਜ਼ it is, ਅਸੀਂ ਸੌ ਪਰਸੈਂਟ ਹੀ ਰੈਸਿਪਰੋਕੇਟ ਟੈਰਿਫ ਭਾਰਤ ਤੇ ਵੀ ਲਗਾਵਾਂਗੇ ਤੇ ਛੱਬੀ ਪਰਸੈਂਟ ਟੈਰਿਫ ਲਗਾਉਣ ਦਾ ਐਲਾਨ ਕੀਤਾ ਗਿਆ ਸੀ। ਹਾਲ ਫਿਲਹਾਲ 'ਚ ਇਸ ਟੈਰਿਫ ਨੂੰ ਨੱਬੇ ਦਿਨਾਂ ਦੇ ਲਈ ਟੈਂਪਰੇਰੀ ਤੌਰ ਤੇ ਰੱਦ ਕੀਤਾ ਗਿਆ ਹੈ, ਪਰ ਟੈਰਿਫ ਵਾਰ ਦੇ ਵਿਚਾਲੇ Rahul Gandhi, leader of opposition, United States of America ਪਹੁੰਚੇ ਨੇ। ਬ੍ਰਾਊਨ ਯੂਨੀਵਰਸਿਟੀ 'ਚ ਲੈਕਚਰ ਉਹਨਾਂ ਦੇ ਵੱਲੋਂ ਦਿੱਤਾ ਜਾਏਗਾ। ਜਦੋਂ ਉਹ ਪਹੁੰਚੇ ਤੇ ਉਹਨਾਂ ਦਾ ਨਿੱਘਾ ਸਵਾਗਤ ਉੱਥੇ ਕੀਤਾ ਗਿਆ। ਤੇ ਹੁਣ ਗੱਲ ਕਿਸਾਨਾਂ ਵੱਲੋਂ ਤਿਆਰ ਕੀਤੀ ਗਈ ਕਣਕ ਦੀ ਕਰਦੇ ਹਾਂ, ਜੋ ਸੂਬੇ 'ਚ ਵੱਖ-ਵੱਖ ਥਾਵਾਂ ਤੇ ਅੱਗ ਲੱਗਣ ਕਾਰਨ ਬਰਬਾਦ ਹੋ ਗਈ ਹੈ। ਤਾਂ ਉਧਰ ਬਾਰਿਸ਼ ਕਾਰਨ ਮੰਡੀਆਂ 'ਚ ਖੁੱਲੇ ਅਸਮਾਨ ਹੇਠਾਂ ਪਈ ਕਣਕ ਭਿੱਜ ਗਈ। ਫਸਲ ਦੇ ਹੋਏ ਇਸ ਨੁਕਸਾਨ ਦੇ ਲਈ ਕਿਸਾਨਾਂ ਵੱਲੋਂ ਮੁਆਵਜ਼ੇ ਦੀ ਡਿਮਾਂਡ ਕੀਤੀ ਜਾ ਰਹੀ ਹੈ।
ਕਿਸਾਨਾਂ ਵੱਲੋਂ ਮਿਹਨਤ ਦੇ ਨਾਲ ਉਗਾਇਆ ਪੀਲਾ ਸੋਨਾ ਖਰਾਬ ਹੋ ਰਿਹਾ ਹੈ। ਇੱਕ ਪਾਸੇ ਜਿੱਥੇ ਮੰਡੀ 'ਚ ਪਈ ਕਣਕ ਅਸਮਾਨ ਤੋਂ ਬਾਰਿਸ਼ ਦੇ ਰੂਪ 'ਚ ਡਿੱਗੀ ਆਫਤ ਦੀ ਚਪੇਟ 'ਚ ਆ ਗਈ ਹੈ, ਤਾਂ ਉਧਰ ਅੱਗ ਦੀਆਂ ਘਟਨਾਵਾਂ ਵੀ ਖੇਤਾਂ 'ਚ ਤਿਆਰ ਖੜੀ ਫਸਲ ਤੇ ਕਹਿਰ ਬਣ ਕੇ ਟੁੱਟੀਆਂ ਨੇ, ਜਿਸ ਦੀਆਂ ਇਹ ਪੰਜ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਮਾਨਸਾ ਦੇ ਪਿੰਡ ਭੈਣੀ ਬਾਗਾ ਦੇ ਵਿੱਚ ਖੇਤਾਂ 'ਚ ਅਜਿਹੀ ਅੱਗ ਫੈਲੀ ਜਿਸ ਨੇ ਤੁਰੰਤ ਹੀ ਪੰਦਰਾਂ ਏਕੜ ਕਣਕ ਤੇ ਨਾੜ ਨੂੰ ਆਪਣੀ ਚਪੇਟ 'ਚ ਲੈ ਕੇ ਸੁਆਹ ਕਰ ਦਿੱਤਾ। ਉਧਰ ਲੰਬੀ 'ਚ ਵੀ ਅੱਗ ਦਾ ਤਾਂਡਵ ਦੇਖਣ ਨੂੰ ਮਿਲਿਆ, ਜਿੱਥੇ ਪੀਟੀਵਾਲਾ ਤੇ ਰੋੜਾਵਾਲੀ ਦੇ ਰਕਬੇ 'ਚ ਪੰਦਰਾਂ ਏਕੜ 'ਚ ਫੈਲੀ ਕਣਕ ਦੀ ਫਸਲ ਸੜ ਗਈ ਹੈ। ਅੱਗ ਲੱਗਣ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਬਣ ਗਿਆ ਹੈ ਤੇ ਵੱਡੀ ਗਿਣਤੀ ਦੇ ਵਿੱਚ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੀ ਟੀਮ ਦੇ ਨਾਲ ਮਿਲ ਕੇ ਅੱਗ ਤੇ ਕਾਬੂ ਪਾਇਆ ਗਿਆ। ਅਜਿਹਾ ਹੀ ਮਾਮਲਾ ਫਿਰੋਜ਼ਪੁਰ 'ਚ ਜ਼ੀਰਾ ਦੇ ਪਿੰਡ ਹਾਜ਼ੀਵਾਲਾ ਦੇ ਨੇੜੇ ਤੋਂ ਵੀ ਸਾਹਮਣੇ ਆਇਆ ਹੈ, ਜਿੱਥੇ ਅੱਗ ਲੱਗਣ ਦੇ ਕਾਰਨ ਸੌ ਏਕੜ ਤੋਂ ਵੱਧ ਕਣਕ ਸੜ ਗਈ ਹੈ। ਕਿਸਾਨਾਂ ਨੇ ਖੁਦ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਤੇਜ਼ ਹਵਾਵਾਂ ਵੱਡਾ ਅੜਿੱਕਾ ਬਣ ਗਈਆਂ। ਉਧਰ ਮੌੜ ਮੰਡੀ ਦੇ ਪਿੰਡ ਸੁੱਖਾ ਸਿੰਘ ਵਾਲਾ 'ਚ ਵੀ ਅੱਗ ਭਿਆਨਕ ਰੂਪ ਧਾਰ ਗਈ, ਜਿਸ ਨੇ ਨਾ ਸਿਰਫ ਪੰਦਰਾਂ ਏਕੜ 'ਚ ਫੈਲਿਆ ਪੀਲਾ ਸੋਨਾ ਰਾਖ ਕਰ ਦਿੱਤਾ, ਸਗੋਂ ਇਲਾਕੇ 'ਚ ਕਈ ਘਰਾਂ ਨੂੰ ਵੀ ਆਪਣੇ ਚਪੇਟ 'ਚ ਲੈ ਲਿਆ।
ਉਧਰ ਮਾਨਸਾ ਦੇ ਸਰਦੂਲਗੜ੍ਹ 'ਚ ਵੀ ਵੀਹ ਏਕੜ ਫਸਲ ਨੂੰ ਅੱਗ ਲੱਗ ਗਈ ਹੈ। ਫਾਇਰ ਬ੍ਰਿਗੇਡ ਦੀ ਕੋਈ ਗੱਡੀ ਨਾ ਆਉਣ ਤੋਂ ਬਾਅਦ ਲੋਕਾਂ ਨੇ ਖੁਦ ਆਪਣੇ ਪੱਧਰ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਤੇ ਅੱਗ ਨੂੰ ਵਧਣ ਤੋਂ ਰੋਕਣ ਦੇ ਲਈ ਕਿਸਾਨਾਂ ਨੇ ਟਰੈਕਟਰ ਵੀ ਚਲਾਇਆ। ਪੀੜਿਤ ਦੇ ਮੁਤਾਬਕ ਉਹਨਾਂ ਨੂੰ ਉਮੀਦ ਸੀ ਕਿ ਫਸਲ ਵੇਚ ਕੇ ਪੈਸੇ ਆਉਣਗੇ, ਜਿਨ੍ਹਾਂ ਦੇ ਨਾਲ ਉਹਨਾਂ ਦਾ ਖਰਚਾ ਚੱਲੇਗਾ, ਪਰ ਉਸ ਤੋਂ ਪਹਿਲਾਂ ਹੀ ਇਹ ਨੁਕਸਾਨ ਹੋ ਗਿਆ।
ਆਪਣੇ ਕੋਲੇ ਬਈ ਛੇ ਕਿੱਲਿਆਂ ਦੀ ਵਾਹੀ ਆ ਤੇ ਬਈ ਤਿੰਨ ਕਿੱਲੇ ਕਣਕ ਮੱਚ ਗਈ ਅੱਜ ਆਪਣੀ, ਜਿਹਤੋਂ ਮੰਨ ਲਾ ਸਾਰੀ ਸੁਵਾਹ ਹੋ ਗਈ, ਕੁਝ ਵੀ ਨਹੀਂ ਰਿਹਾ। ਬਾਕੀ ਦੋ ਘਰ ਆਂਗੇ ਮੰਨ ਲਾ ਛੇ ਕਿੱਲਿਆਂ 'ਚ ਵੀ ਤਿੰਨ ਕਿੱਲੇ ਅੱਜ ਸੁਵਾਹ ਹੋ ਗਈ ਬਈ ਅੱਖਾਂ ਸਾਹਮਣੇ। ਬਈ ਆਸਾਂ ਵਰਗੀਆਂ ਸਾ ਯਾਰ, ਮੰਨ ਲਾ ਇਹਨੂੰ ਦੇਖ ਦੇਖ ਹੀ ਆਪਾਂ ਜਿਉਣੇ ਆ ਹਨਾ, ਵੀ ਫਸਲ ਆਊਗੀ ਕੋਈ, ਆਪਾਂ ਉਹਦੇ ਕੰਮ ਧੰਦੇ ਸਵਾਰਾਂਗੇ। ਪਰ ਜਦੋਂ ਅੱਜ ਅੱਖਾਂ ਮੂਹਰੇ ਮੱਚ ਗਈ ਬਈ, ਇੱਕ ਵਿੱਚ ਮੱਚਿਆ ਨਹੀਂ ਗਿਆ ਤੇ ਕੋਈ ਥਾਂ ਨਹੀਂ ਪਿਆ ਬਈ, ਕੀ ਕਰੀਏ ਬਸ।
ਨਾਭਾ 'ਚ ਵੀ ਕਿਸਾਨਾਂ ਦੀ ਕਣਕ ਖਰਾਬ ਤਾਂ ਹੋਈ, ਪਰ ਇਸ ਦਾ ਕਾਰਨ ਅੱਗ ਲੱਗਣਾ ਨਹੀਂ ਸੀ, ਸਗੋਂ ਮੰਡੀਆਂ 'ਚ ਸਰਕਾਰੀ ਪ੍ਰਬੰਧ ਨਾਕਾਫੀ ਹੋਣਾ ਰਿਹਾ। ਕਿਸਾਨ ਖੇਤਾਂ 'ਚੋਂ ਆਪਣੀ ਫਸਲ ਵੱਢ ਕੇ ਮੰਡੀਆਂ ਦੇ ਵਿੱਚ ਵੇਚਣ ਆਏ, ਪਰ ਇਸ ਤੋਂ ਪਹਿਲਾਂ ਕਿ ਖਰੀਦ ਹੋ ਪਾਉਂਦੀ, ਕੁਦਰਤ ਹੀ ਕਹਿਰ ਬਣ ਕੇ ਟੁੱਟ ਪਈ। ਸੂਬੇ 'ਚ ਭਾਰੀ ਬਾਰਿਸ਼ ਹੋਈ, ਜਿਸ ਕਾਰਨ ਮੰਡੀਆਂ 'ਚ ਖੁੱਲੇ ਅਸਮਾਨ ਦੇ ਹੇਠਾਂ ਪਈ ਕਣਕ ਭਿੱਜ ਗਈ ਤੇ ਨਾਲ ਹੀ ਖੇਤਾਂ 'ਚ ਖੜੀ ਫਸਲ ਦਾ ਵੀ ਨੁਕਸਾਨ ਹੋਇਆ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਜਦ ਅਸੀਂ ਵੀਡੀਓ ਤੇ ਅੱਜ ਵਢਾਈ ਹੋਈ ਨਹੀਂ, ਹੁਣ ਜਾ ਕੇ ਪੰਜ ਸੱਤ ਦਿਨਾਂ ਨੂੰ ਵਢਾਈ। ਇਹ ਸਾਰੀ ਅੱਧੀ ਤਾਂ ਥੱਲੇ ਗਿਰ ਜਾਣੀ ਹੈ ਮਸ਼ੀਨ ਨਾਲ। ਜਦੋਂ ਮਸ਼ੀਨ ਵਾਲੇ ਮਸ਼ੀਨ ਵਾਲੇ ਵੀ ਵਢਾਈ ਵਿਚਾਰੇ ਵੱਧ ਲੈਣਗੇ, ਟਾਈਮ ਵੱਧ ਲੱਗੂਗਾ। ਖਰਚੇ ਨੂੰ ਕਿਸਾਨ ਨੂੰ ਵੱਧ ਤੋਂ ਵੱਧ ਖਰਚੇ ਹੀ ਪੈਣ ਨੂੰ ਸ਼ੁਰੂ ਹੋ ਗਿਆ, ਬਚਤ ਵਾਲਾ ਪਾਸਾ ਗਿਆ ਹੈ ਜੀ। ਨਹੀਂ, ਕਣਕ ਬਹੁਤ ਵਧੀਆ ਖੜੀ ਨੇ, ਛੇ ਮਹੀਨੇ ਦੇ ਪਾਲੀਆਂ ਹੋਈਆਂ, ਅੱਜ ਦੇ ਜਵਾਕਾਂ ਵਾਂਗੂ ਪਾਲੀਆਂ ਹੋਈਆਂ ਫਸਲਾਂ, ਬੁਰਾ ਹਾਲ ਕਰਤਾ, ਜਮਾਂ ਬੁਰਾ ਹਾਲ ਕਰਤਾ।
ਕੁਦਰਤ ਦਾ ਕਹਿਰ ਸੰਗਰੂਰ ਦੇ ਪਿੰਡ ਭੁੱਲਰਹੇੜੀ 'ਚ ਵੀ ਦੇਖਣ ਨੂੰ ਮਿਲਿਆ, ਜਿੱਥੇ ਹਨੇਰੀ ਤੇ ਝੱਖੜ ਨੇ ਅਜਿਹਾ ਭਿਆਨਕ ਰੂਪ ਧਾਰਿਆ ਤੇ ਕਈ ਥਾਵਾਂ ਤੇ ਦਰਖਤ ਜੜੋਂ ਪੁੱਟੇ ਗਏ ਤਾਂ ਕਈ ਥਾਵਾਂ ਦੇ ਸ਼ੈੱਡ ਵੀ ਉਖੜ ਗਏ ਨੇ। Bureau report, news eighteen Punjab.
Jalalabad ਦੇ ਪਿੰਡਾਂ 'ਚ ਅੱਗ ਦਾ ਤਾਂਡਵ ਦੇਖਣ ਨੂੰ ਮਿਲਿਆ। ਪਿੰਡ ਮੰਡੀਆਂਵਾਲਾ ਤੇ ਸਿਮਰੇਵਾਲਾ 'ਚ ਖੇਤਾਂ ਨੂੰ ਭਿਆਨਕ ਅੱਗ ਲੱਗੀ। ਚਾਲੀ ਤੋਂ ਪੰਜਾਹ ਏਕੜ ਫਸਲ ਸੜ ਕੇ ਸੁਆਹ ਹੋ ਗਈ। ਦੋ ਲੋਕ ਗੰਭੀਰ ਜ਼ਖਮੀ ਵੀ ਹੋਏ ਨੇ। ਅੱਗ ਦੀ ਚਪੇਟ 'ਚ ਆਉਣ ਕਰਕੇ ਇੱਕ ਟਰੈਕਟਰ ਨੂੰ ਵੀ ਨੁਕਸਾਨ ਪਹੁੰਚਿਆ ਹੈ ਤੇ ਕਰੜੀ ਮਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਹੈ। ਅਜਿਹੀਆਂ ਘਟਨਾਵਾਂ ਵੱਖ-ਵੱਖ ਥਾਵਾਂ ਤੋਂ ਕਾਫੀ ਵੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਜੋ ਕਣਕ ਦੀ ਫਸਲ ਲੱਗੀ ਹੋਈ ਹੈ, ਵਾਢੀ ਦੇ ਕੰਢੇ ਹੈ, ਉਸ ਨੂੰ ਅੱਗ ਲੱਗ ਜਾਂਦੀ ਹੈ ਤੇ ਜਿਸ ਕਰਕੇ ਕਿਸਾਨਾਂ ਦਾ ਕਾਫੀ ਵੱਡਾ ਨੁਕਸਾਨ ਹੋ ਰਿਹਾ ਹੈ। ਤੇ ਜਲਾਲਾਬਾਦ ਤੇ ਪਿੰਡ ਦਾ ਅੱਗ ਦਾ ਤਾਂਡਵ ਵੇਖਣ ਨੂੰ ਮਿਲਿਆ। ਪਿੰਡ ਮੰਡੀਆਂ ਵਾਲਾ ਤੇ ਸਿਮਰੇਵਾਲਾ ਦੀਆਂ ਤਸਵੀਰਾਂ, ਜਿੱਥੇ ਕਿ ਖੇਤਾਂ ਨੂੰ ਭਿਆਨਕ ਅੱਗ ਲੱਗ ਗਈ।
ਜੀ ਇੱਧਰੋਂ ਲੱਗੀ ਅੱਗ ਜੀ ਕਾਂਡਗੜ੍ਹ ਵਾਲੇ ਪਾਸਿਓਂ, ਤੇ ਚਾਲੀ ਪੰਜਾਹ ਕਿੱਲਿਆਂ ਦਾ ਨੁਕਸਾਨ ਹੋਇਆ ਜੀ, ਤੇ ਇੱਕ ਟਰੈਕਟਰ ਵੀ ਝੁਲਸਿਆ ਗਿਆ ਜੀ, ਤੇ ਦੋ ਕਿਸਾਨ ਭਰਾਵਾਂ ਨੂੰ ਸੇਕਾ ਲੱਗ ਗਿਆ ਜੀ। ਤੇ ਫਾਇਰ ਬ੍ਰਿਗੇਡ ਬਹੁਤ ਪਹੁੰਚੀ ਤਾਂ ਹੈ ਪਰ ਬਹੁਤ ਲੇਟ ਪਹੁੰਚੀ ਹੈ ਜੀ। ਹਾਂਜੀ, ਸਾਨੂੰ ਇੱਥੇ ਵੈਰੋ ਕੀ ਚਾਹੀਦੀ ਹੈ ਜੀ, ਖੜੀ ਹੋਵੇ ਕਿਤੇ ਲੋੜ ਪਵੇ ਤਾਂ, ਕਣਕ ਵੇਲੇ ਤਾਂ ਸਾਨੂੰ ਜ਼ਰੂਰਤ ਹੈ ਜੀ।
ਇੱਕ ਪਾਸੇ ਮੰਤਰੀ ਤੇ ਵਿਧਾਇਕ ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲਾਂ 'ਚ ਉਦਘਾਟਨ ਕਰਨ ਲਈ ਪਹੁੰਚ ਰਹੇ ਨੇ, ਤਾਂ ਇਸ ਦੇ ਵਿਚਾਲੇ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵੱਖ-ਵੱਖ ਥਾਵਾਂ ਤੋਂ ਵਿਰੋਧ ਦੀਆਂ ਤਸਵੀਰਾਂ ਕੈਮਰੇ 'ਚ ਕੈਦ ਹੋਈਆਂ ਨੇ।
ਪੰਜਾਬ ਸਰਕਾਰ ਮੁਰਦਾਬਾਦ।
ਇੱਕ ਪਾਸੇ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਨਾਮ ਦੀ ਮੁਹਿੰਮ ਜਾਰੀ ਹੈ, ਮੰਤਰੀ ਤੇ ਵਿਧਾਇਕ ਸਕੂਲਾਂ ਦੇ ਵਿੱਚ ਪਹੁੰਚ ਕੇ ਵਿਕਾਸ ਕਾਰਜਾਂ ਦਾ ਉਦਘਾਟਨ ਕਰ ਰਹੇ ਨੇ, ਤਾਂ ਇਸ ਦੇ ਵਿਚਾਲੇ ਕਿਸਾਨ ਮੰਤਰੀਆਂ ਤੇ ਵਿਧਾਇਕਾਂ ਦਾ ਵਿਰੋਧ ਕਰ ਰਹੇ ਨੇ। ਇਹ ਚਾਰ ਤਸਵੀਰਾਂ ਕਿਸਾਨਾਂ ਦੇ ਰੋਸ ਨੂੰ ਬਿਆਨ ਕਰ ਰਹੀਆਂ ਨੇ। ਜਦੋਂ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਲੰਬੀ ਦੇ ਪਿੰਡ ਫੁੱਲੂ ਖੇੜਾ ਦੇ ਵਿੱਚ ਪਹੁੰਚੇ, ਸਕੂਲਾਂ ਦੇ ਵਿਕਾਸ ਕਾਰਜਾਂ ਦੇ ਉਦਘਾਟਨ ਦਾ ਪ੍ਰੋਗਰਾਮ ਸੀ, ਤਾਂ ਇਸ ਦੌਰਾਨ ਕਿਸਾਨ ਵੀ ਪਹੁੰਚ ਗਏ ਤੇ ਮੰਤਰੀ ਦਾ ਘਿਰਾਓ ਕਰਦੇ ਹੋਏ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਤਾਂ ਉਧਰ ਜਦੋਂ ਅੰਮ੍ਰਿਤਸਰ ਦੇ ਪਿੰਡ ਉਤਰਾਏ ਕਲਾਂ 'ਚ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਸਕੂਲ ਦੇ ਵਿੱਚ ਉਦਘਾਟਨ ਕਰਨ ਦੇ ਲਈ ਪਹੁੰਚੇ ਤਾਂ ਕਿਸਾਨਾਂ ਨੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਇਸ ਦੌਰਾਨ ਪੁਲਿਸ ਦੀ ਵੀ ਪੂਰੀ ਤਿਆਰੀ ਸੀ। ਪੁਲਿਸ ਨੇ ਸਥਿਤੀ ਨੂੰ ਵੇਖਦੇ ਹੋਏ ਪ੍ਰਦਰਸ਼ਨਕਾਰੀਆਂ ਨੂੰ ਪਿੱਛੇ ਹੀ ਰੋਕ ਲਿਆ। ਤਾਂ ਤਰਨਤਾਰਨ ਤੋਂ ਵੀ ਕੁਝ ਅਜਿਹੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਕਿਸਾਨਾਂ ਨੂੰ ਪਹਿਲਾਂ ਹੀ ਖਬਰ ਮਿਲ ਗਈ ਕਿ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਇੱਕ ਸਕੂਲ ਦੇ ਵਿੱਚ ਉਦਘਾਟਨ ਕਰਨ ਦੇ ਲਈ ਪਹੁੰਚ ਰਹੇ ਨੇ, ਤਾਂ ਕਿਸਾਨਾਂ ਨੇ ਸਕੂਲ ਵੱਲ ਨੂੰ ਚਾਲੇ ਪਾ ਲਏ ਤੇ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹੋਏ ਮੰਤਰੀ ਭੁੱਲਰ ਵਾਪਸ ਮੁੜ ਗਏ ਤੇ ਜਦੋਂ ਕਿਸਾਨ ਧਰਨੇ ਵਾਲੀ ਜਗ੍ਹਾ ਤੋਂ ਵਾਪਸ ਚਲੇ ਗਏ ਤਾਂ ਮੰਤਰੀ ਭੁੱਲਰ ਨੇ ਸਕੂਲ ਦੇ ਵਿੱਚ ਪਹੁੰਚ ਕੇ ਉਦਘਾਟਨ ਕੀਤਾ।
ਕਿਸਾਨ ਮਜ਼ਦੂਰ ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਜ਼ਿਕਰਯੋਗ ਹੈ ਕਿ ਉੱਨੀ ਮਾਰਚ ਨੂੰ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਨਜ਼ਰ ਆਇਆ ਸੀ, ਜਦੋਂ ਭਾਰੀ ਫੋਰਸ ਦੀ ਮੌਜੂਦਗੀ 'ਚ ਸ਼ੰਭੂ ਤੇ ਖਨੌਰੀ ਦੋਵੇਂ ਮੋਰਚਿਆਂ ਨੂੰ ਹਟਾ ਦਿੱਤਾ ਗਿਆ ਸੀ ਤੇ ਇਸੇ ਕਾਰਵਾਈ ਦੇ ਵਿਰੋਧ ਦੇ ਵਿੱਚ ਹੁਣ ਕਿਸਾਨ ਮੰਤਰੀ ਤੇ ਵਿਧਾਇਕਾਂ ਦਾ ਵਿਰੋਧ ਕਰ ਰਹੇ ਨੇ। Bureau report, news eighteen Punjab.
Punjab ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।